Mehak Pandori ਜੋ ਹੈ, ਜੈਸ ਧਾਲੀਵਾਲ ਨਾਂ ਦਾ ਜਿਹੜਾ ਮੁੰਡਾ, ਇਹਨਾਂ ਨੂੰ ਚੈਲੰਜ ਕਰਦਾ ਸੀਗਾ। ਅਰਸ਼ ਘੁੱਲੇ ਹੋਣਾਂ ਨੂੰ ਚੈਲੰਜ ਕੀਤਾ ਗਿਆ ਸੀਗਾ ਇਸ ਦੇ ਵੱਲੋਂ ਔਰ ਉਸ ਤੋਂ ਬਾਅਦ ਫਿਰ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਇਹ ਪੂਰੀ ਅੱਗ ਲੱਗੀ ਹੈ। Mehak Pandori ਦੀ ਕੁੱਟਮਾਰ ਹੋਈ। Mehak Pandori ਦੀ ਕੁੱਟਮਾਰ ਤੋਂ ਬਾਅਦ ਦੋ ਮੁੰਡਿਆਂ ਦੇ ਮਰਡਰ ਹੋ ਗਏ ਔਰ ਇਹ ਪਿਛਲੀ ਗੱਡੀ ਦੇ ਵਿੱਚ ਰਹਿ ਗਏ। ਫਾਟਕ ਲੱਗ ਗਿਆ ਔਰ ਇੱਕ ਗੱਡੀ ਅੱਗੇ ਚਲੀ ਗਈ। ਅੱਗੇ ਪਿੱਛੇ ਗੱਡੀਆਂ ਚੱਲ ਰਹੀਆਂ ਸੀਗੀਆਂ, ਉਹ ਗੱਡੀ ਅੱਗੇ ਨਿਕਲ ਜਾਂਦੀ ਹੈ ਔਰ ਜਿਹੜੇ ਮੁੰਡੇ ਪਿੱਛੇ ਜਾ ਰਹੇ ਸੀਗੇ, ਇਹ ਦੋਸਤੀ ਦੇ ਵਿੱਚ, ਭਾਈਚਾਰੇ ਦੇ ਚੱਕਰ ਦੇ ਵਿੱਚ ਕਿਵੇਂ ਇਹਨਾਂ ਦੇ ਨਾਲ ਐਸੋਸੀਏਟਿਡ ਸੀਗੇ? ਹਾਲਾਂਕਿ ਕੋਈ ਅਪਰਾਧਿਕ ਰਿਕਾਰਡ ਨਹੀਂ ਗਾ, ਅੱਜ ਕੱਲ੍ਹ ਬਾਈ ਵਾਲਾ ਕਲਚਰ ਜਿਹੜਾ, ਉਹਦੇ ਚੱਕਰ ਦੇ ਵਿੱਚ ਨਾਲ ਸੀਗੇ ਜਾਂ ਕਿਵੇਂ ਸੀਗੇ? ਹੁਣ ਜਿਹੜਾ ਇਹਦੇ ਵਿੱਚ ਐਂਟਰੀ ਹੋ ਗਈ ਪ੍ਰਭ ਮੱਲੀ ਤੇ ਲਵ ਖੱਖ, ਉਹਨਾਂ ਨੇ ਵੀ ਕਿਹਾ ਕਿ ਜਿਹੜੀ ਇਹ ਘਟਨਾ ਹੋਈ ਹੈ, ਇਸ ਘਟਨਾ ਤੋਂ ਬਾਅਦ ਹੁਣ ਤੁਸੀਂ ਵੀ ਤਿਆਰੀ ਕਰਕੇ ਰੱਖੋ ਜਿਨ੍ਹਾਂ ਨੇ ਮਾਰਿਆ। ਔਰ Mehak Pandori ਕਹਿ ਰਿਹਾ ਕਿ ਸਾਡਾ 4 ਘੰਟੇ ਪਹਿਲਾਂ ਸਮਝੌਤਾ ਹੋ ਗਿਆ ਸੀਗਾ ਜਦੋਂ ਇਹ ਦੋਵਾਂ ਮੁੰਡਿਆਂ ਦੇ ਮਰਡਰ ਹੋਏ ਆ। ਪ੍ਰੇਮ ਢਿੱਲੋਂ ਦੇ ਨਾਲ ਜਦੋਂ ਸਟੇਜ ਤੇ ਕੁੱਟਮਾਰ ਕੀਤੀ, ਉਹ ਮੁੰਡਾ ਵੀ ਇਸ ਪੂਰੇ ਰੌਲੇ ਦੇ ਵਿੱਚ ਇਨਵੋਲਵ ਹੈਗਾ।
Punjab 'ਚ ਇੱਕ ਵਾਰ ਫਿਰ ਤੋਂ ਵੱਡੀ Ga-ng-w-ar ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਕਿਉਂਕਿ ਤਰਨਤਾਰਨ ਦੇ ਵਿੱਚ ਦੋ ਨੌਜਵਾਨਾਂ ਦਾ ਕਤਲ ਹੁੰਦਾ ਹੈ ਔਰ ਉਸ ਕਤਲ ਦਾ ਕਨੈਕਸ਼ਨ Mehak Pandori ਦੀ ਕੁੱਟਮਾਰ ਦੇ ਨਾਲ ਜੋੜਿਆ ਜਾ ਰਿਹਾ। ਆਖਰਕਾਰ ਇਹ ਮਸਲਾ ਕੀ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ, ਡੀਕੋਡ ਕਰਾਂਗੇ ਇਸ ਪੂਰੇ ਮਸਲੇ ਨੂੰ। ਮੇਰੇ ਨਾਲ ਇਸ ਵਕਤ ਵਿਕਰਮ ਨੇ। ਵਿਕਰਮ, Mehak Pandori ਦੀ ਕੁੱਟਮਾਰ ਔਰ ਉਸ ਤੋਂ ਬਾਅਦ ਦੋ ਨੌਜਵਾਨਾਂ ਦਾ ਕਤਲ, ਮਸਲਾ ਕੀ ਹੈ, ਕਿਹੜੇ-ਕਿਹੜੇ ਨਾਮ ਇਸ ਦੇ ਵਿੱਚ ਸ਼ਾਮਲ ਹੈ ਔਰ ਕਿਹਾ ਜਾ ਰਿਹਾ ਕਿ ਵੱਡਾ ਗਾਇਕ ਵੀ ਇਸ ਕੇਸ ਦੇ ਵਿੱਚ ਇਨਵੋਲਵ ਹੈ?
ਦੇਖੋ, ਵੱਡੇ ਗਾਇਕ ਦੀ ਇਨਵੋਲਵਮੈਂਟ ਦਾ ਜ਼ਿਕਰ ਜਿਹੜਾ ਉਹ ਇਸ ਕੇਸ ਦੇ ਨਾਲ ਕਨੈਕਸ਼ਨ ਨਹੀਂ ਹੈ, ਪਰ ਇੱਕ ਚੀਜ਼ ਜਿਹੜੀ ਜ਼ਰੂਰ ਹੈ ਕਿ ਜਿਹੜੇ ਇਸ ਪੂਰੇ ਕੇਸ ਦੇ ਵਿੱਚ ਲੋਕ ਰਹੇ ਆ, ਉਹਨਾਂ ਦੇ ਨਾਲ ਵਿਵਾਦ ਜ਼ਰੂਰ ਰਿਹਾ। ਖਾਸ ਤੌਰ ਤੇ Mehak Pandori ਨਾਂ ਦਾ ਜਿਹੜਾ ਮੁੰਡਾ, ਅਪਾਹਜ ਇੱਕ ਨੌਜਵਾਨ ਆ ਛੋਟਾ ਜਿਹਾ, ਔਰ ਉਹਦੇ ਨਾਲ ਕੁੱਟਮਾਰ ਹੋਈ। ਇਹ ਹੈ ਕੌਣ? ਇੰਸਟਾਗ੍ਰਾਮ ਤੇ ਵੀਡੀਓਜ਼ ਪਾਉਂਦਾ ਹੁੰਦਾ, ਕੁਛ ਇੱਕ ਕੰਟੈਂਟ ਇਸ ਦਾ ਆਪੱਤੀਜਨਕ ਹੁੰਦਾ, ਕਿਸੇ ਨੂੰ ਗਾਲਾਂ ਕੱਢਤੀਆਂ ਜਾਂ ਕੋਈ ਸ਼ੇਰੋ ਸ਼ਾਇਰੀ ਇੱਧਰ ਉੱਧਰ ਦੀ ਕਰਕੇ ਵੀਡੀਓਜ਼ ਪੋਸਟ ਕਰ ਦਿੰਦਾ ਸੀਗਾ Mehak Pandori। ਔਰ Mehak Pandori ਜੋ ਹੈ, ਇਹ ਜੈਸ ਧਾਲੀਵਾਲ ਨਾਂ ਦਾ ਜਿਹੜਾ ਮੁੰਡਾ, ਇਹਨਾਂ ਨੂੰ ਚੈਲੰਜ ਕਰਦਾ ਸੀਗਾ। ਅਰਸ਼ ਘੁੱਲੇ ਹੋਣਾਂ ਨੂੰ ਚੈਲੰਜ ਕੀਤਾ ਗਿਆ ਸੀਗਾ ਇਸ ਦੇ ਵੱਲੋਂ ਔਰ ਉਸ ਤੋਂ ਬਾਅਦ ਫਿਰ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇਹਦੀ ਕੁੱਟਮਾਰ ਜਦੋਂ ਕੀਤੀ ਜਾਂਦੀ ਹੈ ਘਰੇ ਜਾ ਕੇ ਇਹਦੇ ਕੇਸ ਖੋਲ੍ਹ ਕੇ, ਔਰ ਉਸ ਤੋਂ ਬਾਅਦ ਫਿਰ ਇਸ ਨੂੰ ਨੰਗਾ ਕਰ ਦਿੱਤਾ ਜਾਂਦਾ ਹੈ, ਇਸ ਦੇ ਕੱਪੜੇ ਲਾਹ ਦਿੱਤੇ ਜਾਂਦੇ ਔਰ ਉਹ ਵੀਡੀਓ ਬਣਾਇਆ ਜਾਂਦਾ ਬਕਾਇਦਾ, ਉਸ ਨੂੰ ਰਿਕਾਰਡ ਕਰਕੇ ਮੋਬਾਈਲ ਫੋਨ ਦੇ ਕੈਮਰੇ ਦੇ ਜ਼ਰੀਏ ਉਸ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤਾ ਜਾਂਦਾ ਪਿਛਲੇ 2-3 ਦਿਨਾਂ ਤੋਂ। ਪਰ ਇਹ ਮੁੰਡੇ ਦੇ ਇਸ ਘਟਨਾ ਦੇ ਨਾਲ, ਇਸ ਤਰੀਕੇ ਦੇ ਨਾਲ, ਇਸ Mehak Pandori ਦੇ ਨਾਲ ਇਹ ਘਟਨਾ ਹੋ ਜੂਗੀ, ਇਸ ਤੋਂ ਬਾਅਦ ਦੋ ਮੁੰਡਿਆਂ ਦੇ ਮਰਡਰ ਹੋ ਗਏ, ਇਹ ਕਿਸੇ ਨੂੰ ਨਹੀਂ ਲੱਗਦਾ ਸੀ ਕਿ ਇਸ ਤਰ੍ਹਾਂ Ga-ng-w-ar ਹੋ ਜੂਗੀ। ਪਰ ਤੁਸੀਂ ਇਹ ਦੇਖੋ ਕਿ ਗੈਂਗਸਟਰਸ ਦੇ ਨਾਲ ਉਹਦੇ ਕਨੈਕਸ਼ਨਸ ਜਿਹੜੇ ਆ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਉਹਦੇ ਤੋਂ ਵੀਡੀਓਜ਼ ਪਵਾ ਦਿੱਤੇ ਜਾਂਦੇ ਸੀਗੇ, ਫਿਰ ਉਸ ਤੋਂ ਬਾਅਦ ਫਿਰ ਇਹਨੂੰ ਵੀ ਜਵਾਬ ਦਿੱਤਾ ਜਾਂਦਾ ਸੀਗਾ, ਜੈਸ ਜਿਹੜਾ ਮੁੰਡਾ ਉਹਦੇ ਵੱਲੋਂ ਡਿਸ ਟਰੈਕ ਕੱਢ ਕੇ ਇਹਨੂੰ ਵੀ ਜਵਾਬ ਦਿੱਤਾ ਗਿਆ। ਹੋਰ ਜਿਹੜਾ ਇੱਕ ਜੱਗੂ ਆ, ਉਹਨੂੰ ਵੀ, ਜੱਗਾ, ਉਹਨੂੰ ਵੀ ਜਵਾਬ ਦਿੱਤਾ ਗਿਆ ਉਹਦੇ ਵਿੱਚ। ਤਾਂ ਇਹ ਹੌਲੀ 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 ਕਰਕੇ ਜਿਹੜੀ ਚਿੰਗਾੜੀ ਸੀਗੀ ਇਹ ਸੁਲਗਦੀ ਗਈ, ਕਿਉਂਕਿ Mehak Pandori ਨਾਂ ਦੇ ਇਸ ਮੁੰਡੇ ਨੇ ਪਹਿਲਾਂ ਚੈਲੰਜ ਕੀਤਾ ਅਰਸ਼ ਘੁੱਲੇ ਹੁਣਾਂ ਨੂੰ ਔਰ ਜੈਸ ਹੁਣਾਂ ਨੂੰ, ਔਰ ਉਹ ਮੌਕੇ ਤੇ ਨਹੀਂ ਆਏ ਸੀਗੇ। ਔਰ ਉਸ ਤੋਂ ਬਾਅਦ ਫਿਰ ਉਹਨੇ ਸਕਾਰਪੀਓ ਤੇ ਬਹਿ ਕੇ ਇੱਕ ਵੀਡੀਓ ਪਾਤੀ। ਉਸ ਤੋਂ ਬਾਅਦ ਫਿਰ ਉਹਦੀ ਮਹਿਕ ਦੀ ਘਰੇ ਜਾ ਕੇ ਕੁੱਟਮਾਰ ਕਰ ਦਿੱਤੀ ਜਾਂਦੀ ਬੁਰੇ ਤਰੀਕੇ ਦੇ ਨਾਲ। ਫਿਰ ਉਹਦੇ ਤੋਂ ਬੁਲਾਇਆ ਵੀ ਜਾਂਦਾ ਪੱਤੂ ਹੁਣਾਂ ਦੇ ਖਿਲਾਫ ਵੀ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਤੋਂ ਬਾਅਦ ਇਹ ਪੂਰੀ ਅੱਗ ਲੱਗੀ ਆ। ਤਾਂ ਇਹ Mehak Pandori ਦੀ ਕੁੱਟਮਾਰ ਹੋਈ। Mehak Pandori ਦੀ ਕੁੱਟਮਾਰ ਤੋਂ ਬਾਅਦ ਦੋ ਮੁੰਡਿਆਂ ਦੇ ਮਰਡਰ ਹੋ ਗਏ ਔਰ ਮਨ ਘਨਸ਼ਿਆਮਪੁਰੀਆ ਹੁਣਾਂ ਦੇ ਵੱਲੋਂ ਉਹਦੀ ਜ਼ਿੰਮੇਵਾਰੀ ਚੁੱਕ ਲਈ ਗਈ। ਔਰ ਹੁਣ ਜਿਹੜਾ ਇਹਦੇ ਵਿੱਚ ਐਂਟਰੀ ਹੋ ਗਈ ਪ੍ਰਭ ਮੱਲੀ ਤੇ ਲਵ ਖੱਖ ਹੁਣਾਂ ਨੇ ਵੀ ਕਿਹਾ ਕਿ ਜਿਹੜੀ ਇਹ ਘਟਨਾ ਹੋਈ ਹੈ ਔਰ ਇਸ ਘਟਨਾ ਤੋਂ ਬਾਅਦ ਹੁਣ ਤੁਸੀਂ ਵੀ ਤਿਆਰੀ ਕਰਕੇ ਰੱਖੋ ਜਿਨ੍ਹਾਂ ਨੇ ਮਾਰਿਆ, ਕਿਉਂਕਿ ਜਿਹੜੇ ਦੋ ਨੌਜਵਾਨ ਪ੍ਰਿੰਸ, ਜਿਹੜੇ ਦੋ ਮੁੰਡੇ ਮਰੇ ਆ ਨਾ, ਇਹਨਾਂ ਦਾ ਕਿਸੇ ਦੱਸਿਆ ਜਾ ਰਿਹਾ ਕਿ ਕੋਈ ਅਪਰਾਧਿਕ ਰਿਕਾਰਡ ਨਹੀਂਗਾ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂਗਾ, ਕਿਉਂਕਿ ਪੁਲਿਸ ਦੇ ਕਈ ਸੋਰਸਸ ਦੇ ਨਾਲ ਗੱਲਬਾਤ ਹੋਈ ਹੈ, ਲਗਾਤਾਰ ਸ਼ਾਮ ਤੋਂ ਚੀਜ਼ਾਂ ਚੈੱਕ ਕਰ ਰਹੇ ਸੀਗੇ ਕਿ ਕੀ ਹੋ ਰਿਹਾ। ਤਾਂ ਜ਼ਰੂਰ ਪੰਜਾਬ ਪੁਲਿਸ ਅਲਰਟ ਤੇ ਹੈ। ਵੱਡੀ Ga-ng-w-ar ਦਾ ਖਦਸ਼ਾ ਹੈਗਾ ਕਿ ਜਿਹੜੇ ਇੱਕ ਤਾਂ ਮੁੰਡਿਆਂ ਨੇ ਮਰਡਰ ਕੀਤੇ ਆ, ਉਹਨਾਂ ਦੇ ਨੇੜਲੇ ਸਾਥੀਆਂ ਨੂੰ ਵੀ ਚੁੱਕਿਆ ਜਾ ਸਕਦਾ, ਯਾਨੀ ਕਿ ਉਹਨਾਂ ਦੇ ਨੇੜਲੇ ਸਾਥੀਆਂ ਨੂੰ ਵੀ ਟਾਰਗੇਟ ਕੀਤਾ ਜਾ ਸਕਦਾ, ਜਿਹੜਾ ਪ੍ਰਭ ਮੱਲੀ ਹੁਣਾਂ ਦੇ ਗਰੁੱਪ ਦੇ ਵੱਲੋਂ ਜਾਂ ਫਿਰ ਲਵ ਖੱਖ ਹੁਣਾਂ ਦੇ ਗਰੁੱਪ ਦੇ ਵੱਲੋਂ, ਜੱਗੂ ਭਗਵਾਨਪੁਰੀਆ ਗਰੁੱਪ ਦੇ ਵੱਲੋਂ ਬਦਲਾ ਲੈਣ ਵਾਸਤੇ। ਕਿਉਂਕਿ ਇਹ ਦੋ ਮੁੰਡੇ ਜਿਹੜੇ ਸਮਰਬੀਰ ਤੇ ਸੌਰਵੀਰ ਜਿਹੜੇ ਸੀਗੇ, ਦੋ ਮੁੰਡੇ ਛੋਟੀ ਛੋਟੀ ਉਮਰ ਦੇ ਮੁੰਡੇ ਸੀਗੇ ਔਰ ਠੀਕ ਠਾਕ ਪਰਿਵਾਰਾਂ ਦੇ ਮੁੰਡੇ ਸੀਗੇ। ਪਰ ਇਹ ਜਿਹੜਾ ਮੁੰਡਾ ਅੱਗੇ ਅੱਗੜ ਪਿਛੜ ਗੱਡੀਆਂ ਜਾ ਰਹੀਆਂ ਸੀਗੀਆਂ ਔਰ ਇਹ ਪਿਛਲੀ ਗੱਡੀ ਦੇ ਵਿੱਚ ਰਹਿ ਗਏ, ਫਾਟਕ ਲੱਗ ਗਿਆ ਔਰ ਇੱਕ ਗੱਡੀ ਅੱਗੇ ਚਲੀ ਗਈ, ਅੱਗੜ ਪਿਛੜ ਗੱਡੀਆਂ ਚੱਲ ਰਹੀਆਂ ਸੀਗੀਆਂ, ਫਾਟਕ ਤੇ ਸੀਗੇ। ਇਹ ਇਹਨਾਂ ਦਾ ਜਿਹੜਾ ਲਗਾਤਾਰ ਰੈਕੀ ਕੀਤੀ ਜਾ ਰਹੀ ਸੀ, ਇਹਨਾਂ ਦੀਆਂ ਪੈੜਾਂ ਨੱਪੀਆਂ ਜਾ ਰਹੀਆਂ ਸੀ ਕਿ Mehak Pandori ਦੀ ਕੁੱਟਮਾਰ ਕਰਨ ਵਾਲੇ ਨਿਸ਼ਾਨੇ ਤੇ ਸੀਗੇ, ਰਡਾਰ ਤੇ ਸੀਗੇ, ਟਾਰਗੇਟ ਤੇ ਸੀਗੇ, ਜਿਨ੍ਹਾਂ ਨੇ Mehak Pandori ਦੀ ਕੁੱਟਮਾਰ ਕੀਤੀ। ਪਰ ਉਸ ਕੁੱਟਮਾਰ ਦੀ ਘਟਨਾ ਤੋਂ ਬਾਅਦ ਜਿਹੜਾ ਲਗਾਤਾਰ ਉਹਨਾਂ ਨੂੰ ਲੱਭਿਆ ਜਾ ਰਿਹਾ ਸੀ ਲਵ ਖੱਖ ਹੋਣਾਂ ਨੂੰ ਜਾਂ ਫਿਰ ਜਿਹੜਾ ਇਹ ਹੈਗਾ ਅਰਸ਼ ਘੁੱਲਾ, ਤਾਂ ਉਹ ਅੱਗੇ ਚਲੇ ਗਏ। ਕਿਉਂਕਿ ਇਸ ਕੁੱਟਮਾਰ ਦੀ ਘਟਨਾ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹ ਜਾ ਰਹੇ ਸੀ ਕਿਸੇ ਧਾਰਮਿਕ ਸਥਾਨ ਤੇ ਕਿ ਜਿਹੜੀ ਇਹ ਕੇਸਾਂ ਦੀ ਬੇਅਦਬੀ ਵਾਲਾ ਮਸਲਾ ਚੱਲ ਰਿਹਾ ਸੀਗਾ ਉਹਦੇ ਤੇ ਉਹ ਆਪਦਾ ਸਪਸ਼ਟੀਕਰਨ ਉਹਨਾਂ ਨੇ ਦੇਣਾ ਸੀਗਾ ਇਸ ਪੂਰੇ ਮਸਲੇ ਤੇ ਕਿ ਇਸ ਅਸੀਂ ਕੇਸਾਂ ਦੀ ਬੇਅਦਬੀ ਕੀਤੀ ਨਹੀਂ ਕੀਤੀ ਜਾਂ ਜੋ ਵੀ ਇਹ ਪੂਰੀ ਘਟਨਾ ਕਿਵੇਂ ਹੋਈ ਹੈ ਇਹਦੇ ਬਾਰੇ। ਪਰ ਤੁਸੀਂ ਇਹ ਦੇਖੋ, ਉਹ ਗੱਡੀ ਅੱਗੇ ਨਿਕਲ ਜਾਂਦੀ ਹੈ ਔਰ ਜਿਹੜੇ ਮੁੰਡੇ ਪਿੱਛੇ ਜਾ ਰਹੇ ਸੀਗੇ, ਇਹ ਦੋਸਤੀ ਦੇ ਵਿੱਚ, ਭਾਈਚਾਰੇ ਦੇ ਚੱਕਰ ਦੇ ਵਿੱਚ ਕਿਵੇਂ ਇਹਨਾਂ ਦੇ ਨਾਲ ਐਸੋਸੀਏਟਿਡ ਸੀਗੇ। ਹਾਲਾਂਕਿ ਕੋਈ ਅਪਰਾਧਿਕ ਰਿਕਾਰਡ ਨਹੀਂ ਗਾ, ਅੱਜ ਕੱਲ੍ਹ ਬਾਈ ਵਾਲਾ ਕਲਚਰ ਜਿਹੜਾ ਉਹਦੇ ਚੱਕਰ ਦੇ ਵਿੱਚ ਨਾਲ ਸੀਗੇ ਜਾਂ ਕਿਵੇਂ ਸੀਗੇ, ਕਿਉਂਕਿ ਜਦੋਂ ਕਾਲਜ ਤੋਂ ਜਾਂ ਸਕੂਲਾਂ ਦੇ ਕਾਲਜਾਂ ਦੇ ਆਪਸ ਦੇ ਵਿੱਚ ਮੁੰਡੇ ਇੱਕ ਦੂਜੇ ਦੇ ਸਰਕਲ ਦੇ ਵਿੱਚ ਹੁੰਦੇ ਅੱਗੇ ਦੀ ਅੱਗੇ, ਤਾਂ ਉਹ ਸ਼ਾਇਦ ਹੋ ਸਕਦਾ ਕਿ Mehak Pandori ਦੇ ਨਾਲ ਕੁੱਟਮਾਰ ਵੇਲੇ ਉਹ ਨਾ ਵੀ ਮੌਕੇ ਦੇ ਉੱਪਰ ਹੋਣ, ਪਰ ਉਸ ਵੇਲੇ ਜਦੋਂ Mehak Pandori ਨਾਲ ਕੁੱਟਮਾਰ ਕਰਨ ਵਾਲੇ ਟਾਰਗੇਟ ਤੇ ਸੀ, ਉਸ ਵੇਲੇ ਉਹਨਾਂ ਦੀ ਗੱਡੀ ਜਿਹੜੀ ਉਹ ਪਿੱਛੇ ਸੀਗੀ, ਤਾਂ ਉਸ ਵੇਲੇ ਫਿਰ ਇਹ ਰਡਾਰ ਤੇ ਆ ਗਏ ਔਰ ਇਹ ਨਿਹੱਥੇ ਸੀਗੇ ਨੌਜਵਾਨ ਦੋਵੇਂ। ਇਹਨਾਂ ਤੇ ਫਾਇਰਿੰਗ ਹੋਈ, ਇੱਕ ਦੀ ਤਾਂ ਉਸੇ ਦਿਨ ਹੀ ਸ਼ਾਮ ਨੂੰ ਮੌਤ ਹੋ ਗਈ।
ਸਮਰ ਦੀ, ਔਰ ਦੂਸਰੇ ਦੀ ਅਗਲੇ ਦਿਨ ਤੜਕੇ ਅਰਲੀ ਮਾਰਨਿੰਗ ਦੱਸਿਆ ਜਾ ਰਿਹਾ ਹਸਪੀਟਲ ਦੇ ਵਿੱਚ ਉਸ ਨੌਜਵਾਨ ਨੇ ਦਮ ਤੋੜਤਾ। ਪਰ ਫਾਟਕ ਲੱਗ ਗਿਆ, ਫਾਟਕ ਤੇ ਗੱਡੀ ਖੜ ਗਈ, ਇਸ ਕਰਕੇ ਇਹ ਪੂਰਾ ਜਿਹੜਾ ਇਹ ਘਟਨਾਕ੍ਰਮ ਵਾਪਰਿਆ। ਪਰ ਹੁਣ ਦੇਖੋ ਤੁਸੀਂ ਪ੍ਰੈਸ, ਇਹ ਘਟਨਾ ਤਾਂ ਵਾਪਰ ਗਈ, ਦੋ ਮੁੰਡੇ ਮਰ ਗਏ ਉਸ ਕੁੱਟਮਾਰ ਦੀ ਘਟਨਾ ਤੋਂ ਬਾਅਦ। ਹੁਣ ਜਿਹੜਾ ਪ੍ਰਭ ਮੱਲੀ ਤੇ ਲਵ ਖੱਖ ਦੇ ਵੱਲੋਂ ਵੀ ਵੀਡੀਓ ਪਾਤੀ ਗਈ ਹੈ, ਉਹਨਾਂ ਨੇ ਵੀ ਚੈਲੰਜ ਕਰਤਾ ਮਨ ਘਨਸ਼ਿਆਮਪੁਰੀਆ ਹੁਣਾਂ ਨੂੰ, ਉਹਨਾਂ ਦੇ ਗਰੁੱਪ ਨੂੰ ਚੈਲੰਜ ਕਰਤਾ। ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਅਸੀਂ ਕਰਾਂਗੇ ਜੋ ਸਾਡੇ ਤੋਂ ਹੋ ਪਾਊਗਾ, ਔਰ ਜੇ ਸਾਡਾ ਫਲਾਨਾ ਬੰਦਾ ਗਰੁੱਪ ਮੌਕੇ ਦੇ ਉੱਪਰ ਹੁੰਦਾ ਤਾਂ ਫਿਰ ਤੁਹਾਡੀ ਹਿੰਮਤ ਨਹੀਂ ਸੀ, ਤੁਹਾਡੇ ਬੰਦਿਆਂ ਦੀ ਹਿੰਮਤ ਨਹੀਂ ਸੀ। ਤਾਂ ਹੁਣ ਜਿਹੜੇ ਬੰਦੇ ਇੱਕ ਦੂਜੇ ਦੇ, ਦੇਖੋ ਬੰਦੇ ਤਾਂ ਪੰਜਾਬ ਦੇ ਪਿੰਡਾਂ ਦੇ ਹੀ ਆ, ਪੰਜਾਬ ਦੇ ਹੀ ਆ, ਖਾਸ ਤੌਰ ਤੇ ਮਾਝਾ ਰੀਜਨ ਦੇ ਜ਼ਿਆਦਾ ਲੋਕ ਹੋਣ, ਜ਼ਿਆਦਾ ਮੁੰਡੇ ਹੋਣਗੇ ਜਿਹੜੇ ਇਹਨਾਂ ਦੇ ਨਾਲ ਐਸੋਸੀਏਟਡ ਆ, ਕਿਉਂਕਿ ਜਿਹੜੇ ਦੇਖੋ ਇਹ ਮੁੰਡੇ ਵੀ ਜਿਹੜੇ ਐਕਟਿਵ ਨੇ, ਘਨਸ਼ਿਆਮਪੁਰੀਆ ਹੁਣੀ ਜਿਹੜੇ ਗਰੁੱਪ ਚਲਾ ਰਹੇ ਆ, ਔਰ ਇਹ ਵੀ ਮਾਝੇ ਤੋਂ ਆਉਂਦੇ ਆ, ਇਹਨਾਂ ਦੇ ਐਂਟੀ ਜਿਨ੍ਹਾਂ ਦੇ ਨਾਲ ਇਹਨਾਂ ਦੀ ਟਸਲ ਚੱਲ ਰਹੀ ਹੈ ਉਹ ਵੀ ਮਾਝੇ ਤੋਂ ਆਉਂਦੇ ਆ। ਤਾਂ ਇਹ ਨੇੜੇ ਤੇੜੇ ਦੇ ਪਿੰਡਾਂ ਦੇ ਮੁੰਡੇ ਹੋਣਗੇ, ਸਰਕਲ ਇੱਕ ਦੂਜੇ ਦਾ ਆਲਮੋਸਟ ਜਿਹੜੇ ਇਸ ਲਾਈਨ ਦੇ ਬੰਦੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜਾ ਬੰਦਾ ਕਿਹੜੇ ਗਰੁੱਪ ਲਈ ਕੰਮ ਕਰ ਰਿਹਾ। ਤਾਂ ਹੁਣ ਜਿਹੜਾ ਮਨ ਘਨਸ਼ਿਆਮਪੁਰੀਆ ਉਹਨਾਂ ਦੇ ਗਰੁੱਪ ਦੇ ਮੁੰਡੇ ਆ ਉਹਨਾਂ ਨੂੰ ਟਾਰਗੇਟ ਕੀਤਾ ਜਾ ਸਕਦਾ। ਵੱਡੀ ਗੈਂਗ ਵਾਰ ਪੰਜਾਬ ਦੇ ਵਿੱਚ ਹੋਣ ਦਾ ਖਦਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਪੰਜਾਬ।
ਮੇਰਾ ਸਵਾਲ ਹੈ ਕਿ ਜਦੋਂ Mehak Pandori ਦੀ ਕੁੱਟਮਾਰ ਹੋਈ, ਉੱਥੇ ਕਈ ਨੌਜਵਾਨ ਸੀਗੇ, 7-8 ਮੇਰੇ ਖਿਆਲ ਨਾਲ 10-12 ਮੁੰਡੇ ਸੀਗੇ। ਤੁਹਾਡੀ ਜਾਣਕਾਰੀ ਇਹ ਹੈ ਕਿ ਉਹਨਾਂ ਜਿਹੜੇ ਉਹ ਨੌਜਵਾਨ ਨੇ ਉਹ ਉਸ ਗੱਡੀਆਂ 'ਚ ਸਵਾਰ ਸੀ, ਇਹ ਹੋ ਸਕਦਾ?
ਜਿਹੜੇ ਨੌਜਵਾਨ ਥੱਲੇ ਕੁਝ ਬੈਠੇ ਸੀਗੇ, ਉਹ ਮੈਨੂੰ ਲੱਗਦਾ ਕਿ ਉਹ Mehak Pandori ਦੇ ਨਾਲ ਹੀ ਸੀਗੇ ਉਹ ਮੁੰਡੇ।
ਠੀਕ ਹੈ।
ਕਿਉਂਕਿ ਜਦੋਂ ਕੁੱਟਮਾਰ ਉਹਦੀ ਹੋਈ ਆ ਉਹ ਮੁੰਡੇ ਥੱਲੇ ਬੈਠੇ ਸੀਗੇ, ਔਰ ਹੋ ਸਕਦਾ ਉਹਨਾਂ ਨਾਲ ਵੀ ਉਸ ਵੇਲੇ ਕੁੱਟਮਾਰ ਹੋਈ ਹੋਊਗੀ, ਕਿਉਂਕਿ ਉਹ ਛੋਟੀ ਜਿਹੀ ਉਮਰ ਦਾ ਮੁੰਡਾ ਉਹ, ਔਰ ਨੇੜੇ ਤੇੜੇ ਵਾਲਾ ਜਿਹੜਾ ਉਹਦੇ ਨਾਲ ਸਰਕਲ ਆ, ਔਰ ਉਹ ਮੁੰਡੇ ਜਿਹੜੇ ਉਹ Mehak Pandori ਦੇ ਨੇੜੇ ਤੇੜੇ ਦੇ ਨੇ ਜਾਂ ਨਾਲ ਦੇ ਬੰਦੇ ਨੇ।
ਸਵਾਲ ਸਾਰਿਆਂ ਦੇ ਜ਼ਿਹਨ ਦੇ ਵਿੱਚ ਹੈ, ਪੂਰੇ ਪੰਜਾਬ ਦੇ ਜ਼ਿਹਨ ਦੇ ਵਿੱਚ ਹੈ, Mehak Pandori ਦਾ ਕੁੱਟਮਾਰ ਦਾ ਕਨੈਕਸ਼ਨ ਇਸ ਗੈਂਗਵਾਰ ਦੇ ਨਾਲ ਸਿੱਧਾ ਸਿੱਧਾ ਜੁੜਦਾ ਹੈ ਜਾਂ ਬਹੁਤ ਸਾਰੀਆਂ ਕੜੀਆਂ ਵਿਚਕਾਰ ਨੇ?
ਨਹੀਂ ਨਹੀਂ ਨਹੀਂ, ਬਿਲਕੁਲ ਸਿੱਧਾ ਸਿੱਧਾ ਜੁੜਦਾ। ਕੜੀਆਂ ਵੈਸੇ ਤਾਂ ਹੈਗੀਆਂ ਇਹਦੇ ਵਿੱਚ, ਕਿਉਂਕਿ Mehak Pandori ਜੋ ਹੈ ਉਹ ਗਲਤ ਵੀਡੀਓਜ਼ ਪਾ ਦਿੰਦਾ ਸੀ ਕਿਸੇ ਦੇ ਨਾਂ ਲੈ ਕੇ, ਸ਼ੇਰੋ ਸ਼ਾਇਰੀ ਕਰਦਾ ਆਪਦੀ ਪੁੱਠੀ ਸਿੱਧੀ ਜੋੜ ਕੇ ਔਰ ਗਾਲਾਂ ਕੱਢ ਕੇ ਵਿੱਚ, ਔਰ ਗਰੁੱਪ ਨੂੰ ਚੈਲੰਜ ਕਰ ਦਿੰਦਾ ਸੀਗਾ, ਜੋ ਕਿ ਪ੍ਰਭ ਮੱਲੀ ਹੁਣਾਂ ਦੇ ਨੇੜੇ ਤੇੜੇ ਦੇ ਸਰਕਲ ਦੇ ਲੋਕ ਆ ਜਿਹੜੇ ਅਗਲੇ ਸਰਕਲ ਦੇ ਮੁੰਡੇ ਆ ਜਿਹੜੇ, ਉਹਨਾਂ ਨੂੰ ਜੈਸ ਢਾਲੀ ਵਾਲੀਆਂ ਅਰਸ਼ ਘੁੱਲੇ ਹੁਣਾਂ ਨੂੰ, ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਵੱਲੋਂ ਵੀ ਇਹਨੂੰ ਜਵਾਬ ਦਿੱਤਾ ਗਿਆ ਸੀ। ਫਿਰ ਆਪਸ ਦੇ ਵਿੱਚ ਇਹ ਇਹਨਾਂ ਦੇ ਵਿੱਚ ਦੇਖੋ ਮੋਟੀਆਂ ਮੋਟੀਆਂ ਜਿੰਨਾ ਕੁ ਮੈਂ ਸਮਝਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਇਹਦੇ ਵਿੱਚ ਦੋ ਤਿੰਨ ਲੇਅਰਸ ਨੇ। ਇੱਕ ਤਾਂ ਮੇਨ ਜਿਹੜੇ ਗੈਂਗਸਟਰ ਨੇ ਕੋਈ ਬਾਹਰ ਬੈਠੇ ਜਿਨ੍ਹਾਂ ਦਾ ਆਪਸ ਦੇ ਵਿੱਚ ਪਹਿਲਾਂ ਹੀ ਕਲੈਸ਼ ਚੱਲ ਰਿਹਾ, ਉਹ ਗੈਂਗਸਟਰਾਂ ਦੀ ਇੱਕ ਲੇਅਰ ਹੋ ਗਈ ਇਹਦੇ ਵਿੱਚ।
ਕਲੈਸ਼।
ਇਸ ਤੋਂ ਬਾਅਦ ਦੂਜੀ ਲੇਅਰ ਹੈਗੀ ਇਹਨਾਂ ਦੇ ਜਿਹੜੇ ਥੱਲੇ ਗੁਰਗੇ ਕੰਮ ਕਰ ਰਹੇ ਆ, ਹਾਲਾਂਕਿ ਉਹਦੇ ਨਾਲ ਹੀ ਮੰਨੇ ਜਾਣਗੇ, ਪਰ ਇਹ ਦੂਜੀ ਲੇਅਰ। ਹੁਣ ਇਹ ਕਲੈਸ਼ ਜਿਹੜਾ, ਬਾਕੀ ਤਾਂ ਬਾਹਰ ਬੈਠੇ ਜਿਨ੍ਹਾਂ ਨੇ ਫੋਨ ਤੇ ਕੰਮ ਕਰਾਉਣਾ, ਪੈਸੇ ਦੇ ਕੇ ਕੰਮ ਕਰਾਉਣਾ, ਪਰ ਜਿਹੜੇ ਥੱਲੇ ਬੈਠੇ ਆ ਗੁਰਗੇ ਜਾਂ ਥੱਲੇ ਜਿਹੜੇ ਐਕਟਿਵ ਪੰਜਾਬ ਦੇ ਵਿੱਚ ਅੰਡਰਗਰਾਉਂਡ ਰਹਿ ਕੇ ਜਾਂ ਸਲੀਪਰ ਸੈੱਲ ਕੰਮ ਕਰ ਰਹੇ, ਉਹਨਾਂ ਦੇ ਵਿਚਾਲੇ ਇਹ ਗੈਂਗਵਾਰ ਹੋਣੀ ਆ ਹੁਣ, ਕਿਉਂਕਿ ਉਹ ਜਿਹੜੇ ਮੇਨ ਇਹਨਾਂ ਦੇ ਕਿੰਗ ਪਿੰਨ ਨੇ ਉਹ ਤਾਂ ਬਾਹਰ ਨੇ, ਇੱਥੇ ਹੈ ਨਹੀਂਗੇ।
ਹੂੰ
ਔਰ ਤੀਸਰੀ ਜਿਹੜੀ ਲੇਅਰ ਆ, ਤੀਸਰਾ ਜਿਹੜਾ ਕਲੈਸ਼ ਆ, ਉਹ ਬਿਟਵੀਨ ਸੋਸ਼ਲ ਮੀਡੀਆ ਇਨਫਲੂਐਂਸਰ ਕਹਿ ਲਓ ਜਾਂ ਜਿਹੜੇ ਵਿਵਾਦਤ ਲੋਕ ਆ ਉਹਨਾਂ ਦੇ ਵਿਚਾਲੇ ਆ। ਉਹਨਾਂ ਦੇ ਵਿੱਚ Mehak Pandori ਵੀ ਹੋ ਗਿਆ, ਉਹਨਾਂ ਦੇ ਵਿੱਚ ਜੈਸ ਵੀ ਹੋ ਗਿਆ, ਅਰਸ਼ ਘੁੱਲਾ ਵੀ ਹੋ ਗਿਆ ਉਹਨਾਂ ਦੇ ਵਿੱਚ। ਤਾਂ ਇਹ ਸਾਰੀਆਂ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ, ਪੁਲਿਸ ਨੂੰ ਬਹੁਤ ਸਮਝਣਾ ਪਊਗਾ ਇਸ ਮਸਲੇ ਦੇ ਉੱਪਰ ਕਿ ਜਿਹੜੇ ਜਿਹੜੇ ਵੀ, ਕਿਉਂਕਿ ਆਮ ਤੌਰ ਤੇ ਦੇਖੋ ਪੁਲਿਸ ਨੂੰ ਸਾਰੀ ਚੀਜ਼ ਦਾ ਪਤਾ ਹੁੰਦਾ ਕਿ ਕਿੱਥੇ ਕੀ ਹੋ ਰਿਹਾ, ਜੇ ਪੁਲਿਸ ਚਾਹਵੇ, ਕਿਉਂਕਿ ਇਕੱਲੇ ਇਕੱਲੇ ਬੰਦੇ ਦਾ ਰਿਕਾਰਡ ਹੁੰਦਾ ਪੁਲਿਸ ਦੇ ਕੋਲੇ, ਸਾਰੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਪੁਲਿਸ ਦੇ ਕੋਲ।
ਹੂੰ ਜੀ
ਪਰ ਇਹ ਇੱਕ ਬਹੁਤ ਵੱਡਾ ਚੈਲੰਜਿੰਗ ਕੰਮ ਆ, ਚੈਲੰਜ ਵਾਲਾ ਕੰਮ ਆ ਕਿ ਅਗਲੀ ਜਿਹੜੀ ਗੈਂਗਵਾਰ ਆ, ਕਿ ਦੋ ਮਾਵਾਂ ਦੇ ਪੁੱਤ ਤਾਂ ਮਾਰੇ ਗਏ, ਹੋਰ ਨਾ ਕਿਸੇ ਮਾਂ ਦੇ ਪੁੱਤ ਮਾਰੇ ਜਾਣ, ਉਹਨਾਂ ਨੂੰ ਕਿਵੇਂ ਰੋਕਣਾ, ਇਹ ਬਹੁਤ ਚੈਲੰਜਿੰਗ ਕੰਮ ਆ ਪੁਲਿਸ ਦੇ ਲਈ।
ਹੂੰ
ਬਹੁਤ ਡੀਪਲੀ ਇਸ ਪੂਰੇ ਮਸਲੇ ਤੇ ਐਕਟਿਵ ਰਹਿ ਕੇ ਕੰਮ ਕਰਨਾ ਪਊਗਾ। ਇਹ ਨਹੀਂ ਪਤਾ ਕਿ ਕਿਹੜੇ ਦਾ ਕਿੱਥੇ ਟਾਈਮ ਚੱਕਿਆ ਜਾਣਾ, ਕਿਹੜੇ ਨੂੰ ਕਿੱਥੇ ਟਾਰਗੇਟ ਕਰ ਲਿਆ ਜਾਣਾ।
ਇਸ ਘਟਨਾ ਤੇ Mehak Pandori ਦਾ ਵੀ ਸਪਸ਼ਟੀਕਰਨ ਆਇਆ, ਉਹ ਕਹਿ ਰਹੇ ਕਿ
Mehak Pandori ਦੀ ਜਦੋਂ ਕੱਲ ਪਰਸੋਂ ਜਦੋਂ ਕੁੱਟਮਾਰ ਹੋਈ ਆ ਉਹਦਾ ਵੀਡੀਓ ਵਾਇਰਲ ਹੋਇਆ, ਉਹਨੂੰ ਨੰਗਾ ਕਰ ਲਿਆ ਗਿਆ, ਉਹਦਾ ਵੀਡੀਓ ਵਾਇਰਲ ਕਰ ਦਿੱਤਾ ਗਿਆ, ਪੁੱਠਾ ਸਿੱਧਾ ਉਹਦੇ ਬਾਰੇ ਬੋਲਿਆ, ਕੁੱਟਿਆ ਗਿਆ ਉਹਨੂੰ।
ਹੂੰ
ਔਰ ਬਕਾਇਦਾ ਜਿਹੜੇ ਲੋਕ ਉਹਦੇ ਤੋਂ ਬੁਲਵਾਉਂਦੇ ਸੀਗੇ ਇਹਨਾਂ ਦੇ ਖਿਲਾਫ, ਘੁੱਲੇ ਹੋਣਾਂ ਦੇ ਖਿਲਾਫ, ਜਾਂ ਉਹ ਉਹਨਾਂ ਦੇ ਖਿਲਾਫ ਹੀ ਬੁਲਵਾਇਆ ਗਿਆ।
ਹੂੰ
ਔਰ ਪੁੱਠੇ ਸਿੱਧੇ ਉਹ ਸ਼ਬਦ ਮੈਂ ਨਹੀਂ ਬੋਲਣੇ ਜਿਹੜੇ ਉਹਦੇ ਮੂੰਹ ਤੋਂ ਬੁਲਵਾਏ ਗਏ ਕੁੱਟਮਾਰ ਕਰਕੇ, ਪ੍ਰੈਸ਼ਰਾਈਜ਼ ਕਰਕੇ ਮੌਕੇ ਦੇ ਉੱਪਰ। ਤਾਂ ਔਰ Mehak Pandori ਕਹਿ ਰਿਹਾ ਕਿ ਉਹਨੇ, Mehak Pandori ਨੇ ਵੀ ਇੱਕ ਵੀਡੀਓ ਪਾਤੀ ਆ, ਉਹਨੇ ਕਿਹਾ ਕਿ ਇਹ ਜਿਹੜਾ ਸਾਡਾ 4 ਘੰਟੇ ਪਹਿਲਾਂ ਸਮਝੌਤਾ ਹੋ ਗਿਆ ਸੀਗਾ ਜਦੋਂ ਇਹ ਦੋਵਾਂ ਮੁੰਡਿਆਂ ਦੇ ਮਰਡਰ ਹੋਏ ਆ।
ਹੂੰ
ਉਹ ਕਹਿੰਦਾ ਕਿ ਸਾਡੇ ਕੋਲੇ, ਉਹ ਜ਼ਿਕਰ ਵੀ ਕਰਦਾ ਜਿਹੜਾ ਮੁੰਡਾ ਉਹਨਾਂ ਦੇ ਕੋਲੇ ਬੈਠਾ ਸੀ ਕਿ ਉਹਨੂੰ ਫੋਨ ਆਇਆ ਕਿ ਇਸ ਤਰੀਕੇ ਦੇ ਨਾਲ ਘਟਨਾ ਵਾਪਰ ਗਈ ਹੈ।
ਹਾਂ
ਤਾਂ ਸਿੱਧੇ ਤੌਰ ਤੇ Mehak Pandori, ਔਰ ਇਹਦੇ 'ਚ ਅਸੀਂ ਜ਼ਿਕਰ ਜਿਹਦਾ ਕਰ ਰਹੇ ਸੀਗੇ ਪਹਿਲਾਂ, ਕਿਉਂਕਿ ਪ੍ਰੇਮ ਢਿੱਲੋਂ ਦੇ ਨਾਲ ਜਦੋਂ ਸਟੇਜ ਤੇ ਕੁੱਟਮਾਰ ਕੀਤੀ, ਉਹ ਮੁੰਡਾ ਵੀ ਇਸ ਪੂਰੇ ਰੌਲੇ ਦੇ ਵਿੱਚ ਇਨਵੋਲਵ ਹੈਗਾ, ਇਸ ਪੂਰੇ ਘਟਨਾ ਦੇ ਵਿੱਚ ਇਨਵੋਲਵ ਹੈਗਾ। ਤਾਂ ਤੁਸੀਂ ਇਹ ਸਮਝੋ ਕਿ ਆਪਸ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਤੇ ਇੱਕ ਦੂਜੇ ਨੂੰ ਚੈਲੰਜ ਕਰਨ ਤੇ ਸੋਸ਼ਲ ਮੀਡੀਆ ਦੀਆਂ ਲੜਾਈਆਂ ਸੀਗੀਆਂ ਇਹ, ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਡਿਚ ਕਰਨ ਦੀਆਂ ਜਿਹੜੀਆਂ ਗੱਲਾਂ ਸੀਗੀਆਂ, ਰੌਲੇ ਸੀਗੇ, ਉਹ ਕਿਵੇਂ ਦੋ ਮਾਵਾਂ ਦੇ ਪੁੱਤ ਤਾਂ ਮਾਰੇ ਗਏ, ਔਰ ਹੁਣ ਇਹ ਜਿਹੜੇ ਮੁੰਡੇ ਧਾਰ ਕੇ ਬੈਠੇ ਕਿ ਅਸੀਂ ਵੀ ਬਦਲਾ ਲੈਣਾ, ਤਾਂ ਇਹ ਦੇਖੋ ਕਲੈਸ਼ ਕਿੰਨਾ ਵੱਧ ਗਿਆ, ਕਿ ਖੂਨ ਡੁੱਲ ਗਿਆ।
ਜੀ, ਬੜਾ ਇੰਪੋਰਟੈਂਟ ਸਵਾਲ ਹੈ ਕਿ ਪੰਜਾਬ ਪੁਲਿਸ ਦੇ ਸੈੱਲ ਦਾ ਫੇਲਿਅਰ ਹੈ? ਜਦੋਂ ਇਹਨਾਂ ਦੀ ਤਕਰਾਰਬਾਜ਼ੀ ਚੱਲ ਰਹੀ ਸੀ, ਇਹ ਗਾਣੇ ਕੱਢ ਰਹੇ ਸੀ, ਇਹ ਗਾਲੀ ਗਲੋਚ ਕਰ ਰਹੇ ਸੀ, ਉਸ ਵਕਤ ਪੰਜਾਬ ਪੁਲਿਸ ਨੇ ਕੋਈ ਕਾਰਵਾਈ ਕੀਤੀ ਕਿ ਬਹੁਤ ਵੱਡਾ ਗੈਂਗਵਾਰ ਹੋ ਸਕਦੀ ਹੈ?
ਹੋ ਸਕਦਾ ਕਿ ਇਹਨਾਂ ਨੂੰ ਦੇ ਧਿਆਨ 'ਚ ਨਾ ਹੋਵੇ ਕਿ ਐਂ ਹੋ ਸਕਦਾ, ਆਮ ਫੇਲੀਅਰ ਹੋ ਸਕਦਾ, ਕਿਉਂਕਿ ਆਮ ਤੌਰ ਤੇ ਜਿਹੜੀਆਂ ਚੀਜ਼ਾਂ ਨੇ ਇਹ ਕਿ ਆਮ ਤੌਰ ਤੇ ਸਾਈਬਰ ਸੈੱਲ ਬਹੁਤ ਐਕਟਿਵ ਆ ਪੰਜਾਬ ਪੁਲਿਸ ਦਾ, ਨਾਲ ਦੀ ਨਾਲ ਹੀ ਵੀਡੀਓ ਡਿਲੀਟ ਕਰਾ ਦਿੱਤੀ ਜਾਂਦੀ ਹੈ।
ਫੇਲਿਅਰ ਹੈ। ਹੂੰ
ਪਰ ਜਦੋਂ ਇਸ ਤਰ੍ਹਾਂ ਦੇ ਇੱਕ ਦੂਜੇ ਨੂੰ ਚੈਲੰਜ ਕਰਨ ਵਾਲੇ, ਜਦੋਂ ਸਾਫ਼ ਪਤਾ ਕਿ ਇੱਕ ਜਿਹੜੇ ਵੱਡਿਆਂ ਕਾਂਡਾਂ ਦੇ ਵਿੱਚ ਇਨਵੋਲਵ ਲੋਕ ਆ ਉਹਨਾਂ ਦੇ ਨਾਲ ਤਾਰ ਜੁੜ ਰਹੇ ਆ, ਉਹਨਾਂ ਨੂੰ ਇੱਕ ਦੂਜੇ ਨੂੰ ਚੈਲੰਜ ਕੀਤਾ ਜਾ ਰਿਹਾ, ਕਿਉਂ ਨਹੀਂ ਉਹਨਾਂ ਨੂੰ ਬੰਦ ਕਰਵਾਇਆ ਜਾਂਦਾ?
ਹੂੰ
ਭਾਵੇਂ ਰਾਈਟ, ਇੱਕ ਏ ਗਰੁੱਪ ਆ ਚਾਹੇ ਬੀ ਗਰੁੱਪ ਆ, ਦੋਵਾਂ ਦੇ ਉਹ ਹੋਣਾ ਚਾਹੀਦਾ, ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਨੇ ਇੱਕ ਮੇਲ ਪਾਉਣਾ, ਮੇਲ ਪਾਉਂਦੀ ਹੈ ਪੰਜਾਬ ਪੁਲਿਸ, ਨਾਲ ਦੀ ਨਾਲ ਠਾਹ ਕਰਕੇ ਅਕਾਊਂਟ ਬਲੌਕ, ਅਕਾਊਂਟ ਬੰਦ ਹੋ ਜਾਂਦਾ, ਉਹ ਕੰਟੈਂਟ ਜਿਹੜਾ ਉਹ ਰਿਮੂਵ ਕਰ ਦਿੱਤਾ ਜਾਂਦਾ ਹੈ ਕਿ ਇਹ ਸੈਂਸਿਟਿਵ ਕੰਟੈਂਟ ਹੈ, ਇਹਦੇ ਨਾਲ ਕਲੈਸ਼ ਹੋ ਸਕਦਾ, ਇਹਦੇ ਨਾਲ ਰੌਲਾ ਪੈ ਸਕਦਾ। ਤਾਂ ਇਹ ਜ਼ਰੂਰ ਸਮਝਣਾ ਚਾਹੀਦਾ ਸੀਗਾ, ਪਰ ਹੁਣ ਇਹ ਮਸਲਾ ਬਹੁਤ ਵੱਧ ਗਿਆ। ਇਸ ਮਸਲੇ ਦੇ ਵਿੱਚ ਵੱਡੇ ਗੈਂਗਸਟਰ ਇਨਵੋਲਵ ਹੋ ਗਏ, ਦੋ ਮਾਵਾਂ ਦੇ ਪੁੱਤ ਮਾਰੇ ਗਏ ਆ ਔਰ ਉਹਨਾਂ ਦਾ ਬਦਲਾ ਲੈਣ ਦੀ ਗੱਲ ਪ੍ਰਭ ਮੱਲੀ ਤੇ ਲਵ ਖੱਖ ਹੁਣੀ ਵੀ ਕਹਿ ਰਹੇ ਆ। ਉਹ ਕਹਿੰਦੇ ਕਿ ਅਸੀਂ ਤਾਂ ਬਦਲਾ ਲਵਾਂਗੇ ਔਰ ਕਿਉਂਕਿ ਉਹਦੇ ਵਿੱਚ ਉਹ ਘੁੱਲੇ ਹੁਣਾਂ ਦਾ ਤਾਂ ਜੈਸ ਹੁਣਾਂ ਦਾ ਵੀ ਜ਼ਿਕਰ ਕਰ ਰਿਹਾ ਕਿ ਜੇ ਉਹ ਹੁੰਦੇ ਤਾਂ ਫਿਰ ਤੁਹਾਡੇ ਜ਼ਰੂਰਤ ਨਹੀਂ ਸੀ ਔਰ ਫਿਰ ਉਹਨਾਂ ਨੇ ਉਹ ਕਰਨਾ ਸੀਗਾ ਕਿ ਕਿਸੇ ਨੇ ਚੁੱਕਣ ਵੀ ਨਹੀਂ ਸੀ ਆਉਣਾ ਤੁਹਾਨੂੰ ਮੌਕੇ ਤੋਂ। ਤਾਂ ਇਹ ਤਾਂ ਜ਼ਰੂਰ ਹੈ ਕਿ ਇਹ ਮੁੰਡੇ ਜਿਹੜੇ ਨਿਹੱਥੇ ਸੀਗੇ ਔਰ ਇਹਨਾਂ ਦਾ ਕੋਈ ਅਪਰਾਧਿਕ ਰਿਕਾਰਡ ਤਾਂ ਨਹੀਂ ਹੈ, ਪਰ Mehak Pandori ਦੀ ਕੁੱਟਮਾਰ ਦੇ ਵਿੱਚ ਕੀ ਰੋਲ ਸੀਗਾ, ਕਿ ਨਾਲ ਗਏ ਸੀਗੇ ਉਹ। ਹਾਲਾਂਕਿ ਇਹਦੇ ਵਿੱਚ ਇੱਕ ਚੀਜ਼ ਹੋਰ ਮੈਨੂੰ ਪਤਾ ਲੱਗੀ ਹੈ, ਉਹ ਇਹ ਹੈ ਪ੍ਰਿੰਸ ਕਿ ਜਿਹੜੀ ਅੱਗੇ ਗੱਡੀ ਚਲੀ ਗਈ ਉਹਦੇ ਵਿੱਚ ਘੁੱਲੇ ਹੋਣੀ ਸੀਗੇ, ਜਿਨ੍ਹਾਂ ਦਾ ਮੰਨੂ ਹੁਣਾਂ ਦੇ ਨਾਲ ਰੌਲਾ ਚੱਲਦਾ ਆ, ਉਹ ਪੂਰਾ ਗਰੁੱਪ ਹੀ ਜਿਹੜਾ ਮਨ ਘਨਸ਼ਿਆਮਪੁਰੀਆ ਹੁਣਾਂ ਦੇ ਅਗੇਂਸਟ ਹੈ ਔਰ ਇਹ ਅੱਗੇ ਜਾ ਰਹੇ ਸੀਗੇ। ਔਰ ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਕਿ ਉਹਨਾਂ ਨੇ ਕਿਤੇ ਸਪਸ਼ਟੀਕਰਨ ਦੇਣ ਵਾਸਤੇ ਜਾਣਾ ਸੀ ਧਾਰਮਿਕ ਸਥਾਨ ਤੇ ਕਿ ਕੇਸਾਂ ਦੀ ਬੇਅਦਬੀ ਕੀਤੀ ਨਹੀਂ ਕੀਤੀ ਜਾਂ ਕੀ ਉਹ ਪੂਰਾ ਘਟਨਾਕ੍ਰਮ ਹੋਇਆ, ਉਹਦੇ ਬਾਬਤ ਉਹਨਾਂ ਨੇ ਜਾਣਾ ਸੀਗਾ ਉੱਥੇ। ਪਰ ਇਹ ਪਿਛਲੀ ਗੱਡੀ ਦੇ ਵਿੱਚ ਜਿਹੜੇ ਮੁੰਡੇ ਸੀਗੇ ਔਰ ਇਹ ਇਸ ਘਟਨਾਕ੍ਰਮ 'ਚ ਜਾਂ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਹੈਗੇ, ਇਹਨਾਂ ਦਿਨਾਂ 'ਚ ਹੈਗੇ ਸੀ ਕਿ ਨਹੀਂ, ਪਰ ਇਸ ਤੋਂ ਪਹਿਲਾਂ ਦਾ ਕੋਈ ਉਹਨਾਂ ਦਾ ਅਪਰਾਧਿਕ ਰਿਕਾਰਡ ਨਹੀਂ ਹੈ ਕਿਉਂਕਿ ਉਹਨਾਂ ਦੇ ਕੋਲ ਕੋਈ ਵੈਪਨ ਵੀ ਨਹੀਂ ਮਿਲਿਆ।
ਮੇਰਾ ਆਪ ਜੀ
ਪਰ ਉਹ ਇਹ ਫਾਟਕ ਤੇ ਰਹਿ ਗਏ, ਇਹ ਪਿੱਛੇ ਰਹਿ ਗਏ, ਉਹ ਅੱਗੇ ਚਲੇ ਗਏ।
ਠੀਕ ਹੈ।
ਇਹਨਾਂ ਨੇ ਵੀ ਆਪਦੇ ਪਿੰਡ ਵੱਲ ਮੁੜ ਜਾਣਾ ਸੀ, ਇਹਨਾਂ ਨੇ ਉਹਨਾਂ ਦੇ ਨਾਲ ਨਹੀਂ ਜਾਣਾ ਸੀ, ਇਹਨਾਂ ਨੇ ਆਪਦੇ ਪਿੰਡ ਵੱਲ ਮੁੜ ਜਾਣਾ ਸੀ ਕਿਉਂਕਿ ਫਾਟਕ ਤੋਂ ਬਾਅਦ ਅੱਗੇ ਜਾ ਕੇ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਪਿੰਡ ਆਉਂਦਾ ਸੀਗਾ, ਇਹਨਾਂ ਮੁੰਡਿਆਂ ਨੇ ਆਪਦੇ ਪਿੰਡ ਵੱਲ ਮੁੜ ਜਾਣਾ ਸੀਗਾ।
ਹੂੰ
ਪਰ ਰਾਹ ਦੇ ਵਿੱਚ ਹੀ ਕਿਉਂਕਿ ਇਹਨੂੰ ਲਗਾਤਾਰ ਟਰੈਕ ਕੀਤਾ ਜਾ ਰਿਹਾ ਸੀ, ਲਗਾਤਾਰ ਰਡਾਰ ਤੇ ਸੀ, ਲਗਾਤਾਰ ਨਿਸ਼ਾਨੇ ਤੇ ਸੀਗੇ, ਲਗਾਤਾਰ ਇਹਨਾਂ ਦੀ ਪੈੜ ਨੱਪੀ ਜਾ ਰਹੀ ਸੀਗੀ, ਤਾਂ ਪਰ ਇਹਨਾਂ ਨੂੰ ਨਹੀਂ ਪਤਾ ਸੀ, ਅਗਲਿਆਂ ਨੂੰ ਵੀ ਨਹੀਂ ਪਤਾ ਸੀ। ਹੋ ਸਕਦਾ ਅਗਲਿਆਂ ਨੂੰ ਅਗਲੇ ਅਵੇਅਰ ਹੋਣ, ਪਰ ਜੇ ਸ਼ਾਇਦ ਮੈਨੂੰ ਲੱਗਦਾ ਕਿ ਇੰਨੇ ਜ਼ਿਆਦਾ ਅਵੇਅਰ ਹੁੰਦੇ ਤਾਂ ਫਿਰ ਹੋ ਸਕਦਾ ਕਿ ਇਹਨਾਂ ਨੂੰ ਨਾਲ ਹੀ ਲੈ ਕੇ ਜਾਂਦੇ ਪਿਛਲੇ ਮੁੰਡਿਆਂ ਨੂੰ, ਕਿਉਂਕਿ ਸ਼ਾਇਦ ਉਹਨਾਂ ਨੂੰ ਵੀ ਹੋ ਸਕਦਾ ਕਿ ਵੈਸੇ ਦੋਸਤ ਮਿੱਤਰ ਨੇੜੇ ਤੇੜੇ ਦੇ, ਕਿਉਂਕਿ ਇੱਕ ਤਾਂ ਤੁਹਾਡੇ ਕ੍ਰਾਈਮ ਦੇ ਵਿੱਚ ਸਾਥ ਦੇਣ ਵਾਲੇ ਲੋਕ ਹੁੰਦੇ ਆ, ਇੱਕ ਤੁਹਾਡੇ ਕ੍ਰਾਈਮ 'ਚ ਸਾਥ ਨਾ ਦੇਣ ਤੋਂ ਇਲਾਵਾ ਵੀ ਦੋਸਤ ਮਿੱਤਰ ਸੱਜਣ ਹੁੰਦੇ ਆ ਜਾਂ ਕੋਈ ਸ਼ੁਭ ਚਿੰਤਕ ਹੁੰਦੇ ਆ, ਜਾਂ ਫਿਰ ਕੁਝ ਲੋਕ ਉਹ ਹੁੰਦੇ ਜਿਹੜੇ ਨਵੇਂ ਮੁੰਡੇ ਅਟਰੈਕਟ ਹੋ ਕੇ ਤੁਹਾਡੇ ਨਾਲ ਜੁੜ ਜਾਂਦੇ, ਵੈਸੇ ਪ੍ਰਭਾਵਿਤ ਹੋ ਕੇ ਤੁਹਾਡੇ ਨਾਲ ਜੁੜ ਜਾਂਦੇ ਆ।
ਹੂੰ ਬਿਲਕੁਲ ਪ੍ਰਭਾਵਿਤ ਹੋਏ।
ਉਸ ਘਟਨਾ ਤੋਂ ਬਾਅਦ ਹੋ ਸਕਦਾ ਪ੍ਰਭਾਵਿਤ ਹੋ ਕੇ ਮੁੰਡੇ ਜੁੜੇ ਹੋਣ। ਪਰ ਇਹ ਜਿਹੜੇ ਮੁੰਡੇ ਮਾਰੇ ਗਏ, ਇਹਨਾਂ ਦੇ ਮਾਮੇ ਦਾ ਮੁੰਡਾ ਜ਼ਰੂਰ ਦੱਸਿਆ ਜਾ ਰਿਹਾ ਕਿ ਸ਼ਾਇਦ ਉਹਨਾਂ ਦੇ ਨਾਲ ਅਗਲੀ ਗੱਡੀ ਦੇ ਵਿੱਚ ਹੈਗਾ ਸੀਗਾ।
ਮੇਰੇ ਆਖਰੀ ਦੋ ਸਵਾਲ ਨੇ। ਸ਼ਹਿਜ਼ਾਦ ਭੱਟੀ ਦੀ ਇਸ ਕੇਸ ਦੇ ਵਿੱਚ ਐਂਟਰੀ ਹੁੰਦੀ ਆ, ਉਸ ਦੀ ਇੱਕ ਆਡੀਓ ਆਉਂਦਾ ਹੈ ਸਾਹਮਣੇ, ਔਰ ਦੂਜੇ ਪਾਸੇ ਜਿਹੜੀ ਹੁਣੇ ਤੁਸੀਂ ਗੱਲ ਕਹਿ ਕੇ ਹਟੇ ਹੋ, ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨੇ, ਇਹ ਬਾਈ ਬਾਈ ਵਾਲਾ ਕਲਚਰ ਕਿ ਮੈਂ ਬਾਈ ਦੇ ਨਾਲ ਆ, ਮੈਂ ਫਲਾਣੇ ਬਾਈ ਦੇ ਨਾਲ ਆ, ਉਸ ਨੂੰ ਵੀ ਡੀਕੋਡ ਕਰਿਓ ਕਿ ਉਹ ਬਹੁਤ ਜ਼ਰੂਰੀ ਹੈ, ਬਚਣਾ ਚਾਹੀਦਾ ਸਾਡੇ ਨੌਜਵਾਨ ਮੁੰਡਿਆਂ ਨੂੰ। ਪਹਿਲਾਂ ਸ਼ਹਿਜ਼ਾਦ ਭੱਟੀ।
ਦੇਖੋ, ਸ਼ਹਿਜ਼ਾਦ ਭੱਟੀ ਪਾਕਿਸਤਾਨ ਦਾ ਗੈਂਗਸਟਰ ਹੈ ਔਰ ਪੰਜਾਬ ਦੇ ਵਿੱਚ ਕੋਈ ਘਟਨਾ ਹੁੰਦੀ ਹੈ ਤਾਂ ਉਹ ਬਹੁਤ ਸਰਗਰਮ ਹੋ ਕੇ ਨਾਲ ਦੀ ਨਾਲ ਰਿਐਕਟ ਕਰਦਾ।
ਹੂੰ
ਜਦੋਂ ਇਹ ਮੁੰਡਾ Mehak Pandori ਦੇ ਨਾਲ ਜਿਹੜੀ ਇਹ ਘਟਨਾ ਹੋਈ ਹੈ, Mehak Pandori ਦੇ ਹੱਕ ਦੇ ਵਿੱਚ ਉਹ ਆਇਆ, ਉਹਨੇ ਕਿਹਾ ਕਿ ਡੋਨੀ ਬੱਲ ਹੋਣੀ ਸਾਡੇ ਭਰਾ ਨੇ, ਡੋਨੀ ਬੱਲ ਹੋਣੀ ਜਿਨ੍ਹਾਂ ਨੇ ਜ਼ਿੰਮੇਵਾਰੀ ਇਹਨਾਂ ਦੋਵਾਂ ਮੁੰਡਿਆਂ ਦੇ ਕਤਲ ਦੀ ਲਈ ਹੈ, ਔਰ ਉਹ ਕਹਿੰਦਾ ਕਿ ਉਹ ਸਾਡੇ ਭਰਾ ਨੇ। ਤਾਂ ਇਹ ਤੁਸੀਂ ਗੱਲ ਸਮਝੋ, ਪਿਛਲੇ ਦਿਨੀ ਵੀ ਜਦੋਂ ਇਹ ਇੱਕ ਘਟਨਾ ਵਾਪਰੀ ਸੀ, ਉਹ ਛੋਟੇ ਬੱਚੇ ਵਾਲਾ ਜਦੋਂ ਕਾਂਡ ਹੋਇਆ ਹੁਸ਼ਿਆਰਪੁਰ ਦੇ ਵਿੱਚ, ਛੋਟੇ ਬੱਚੇ ਦੇ ਨਾਲ ਪ੍ਰਵਾਸੀ ਨਾਲ ਨੇ ਗਲਤ ਕੰਮ ਕਰਕੇ ਵਿਚਾਰੇ ਦਾ ਮਰਡਰ ਕਰਤਾ, ਉਦੋਂ ਵੀ ਸ਼ਹਿਜ਼ਾਦ ਭੱਟੀ ਦਾ ਇੱਕ ਆਡੀਓ ਆਇਆ ਕਿ ਸੇਵਾ ਲੁੱਟ ਲਓ, ਇਸ ਪੂਰੇ ਮਸਲੇ ਤੇ ਕਿਸੇ ਨੂੰ ਚਾਹੀਦਾ ਕਿ ਵੱਡੇ ਵੱਡੇ ਗੈਂਗਸਟਰ ਵੀ ਜੇਲ੍ਹਾਂ ਦੇ ਵਿੱਚ ਬੈਠੇ, ਉਹਨਾਂ ਨੂੰ ਚਾਹੀਦਾ ਕਿ ਇਹਦਾ ਕੰਮ ਕਰਨ, ਇਦਾਂ ਦੀਆਂ ਗੱਲਾਂ ਉਹ ਕਰ ਰਿਹਾ ਸੀ। ਤਾਂ ਇਸ ਮਸਲੇ ਤੇ ਵੀ ਉਹ ਬੋਲਿਆ, ਉਹ ਕਹਿ ਰਿਹਾ ਕਿ ਇਹ ਗਲਤ ਸੀਗਾ ਔਰ ਬਦਲਾ ਲਿਆ ਜਾਊਗਾ, ਬਦਲਾ ਲਿਆ ਜਾਣਾ ਚਾਹੀਦਾ, ਇਸ ਤਰ੍ਹਾਂ ਦੀਆਂ ਗੱਲਾਂ ਉਹਦੇ ਵੱਲੋਂ ਕਹੀਆਂ ਗਈਆਂ। ਤਾਂ ਇਹ ਸਮਝੋ ਹੋਰ ਨਵੇਂ ਮੁੰਡਿਆਂ ਦਾ ਜਿਹੜਾ ਜ਼ਿਕਰ ਕੀਤਾ, ਨਵੇਂ ਮੁੰਡੇ ਸਰਗਰਮ ਹੋ ਕੇ ਚੱਲ ਰਹੇ ਆ, ਕਿਉਂਕਿ ਦੇਖੋ ਜਿਹੜਾ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਅਟਰੈਕਟ ਕਰਦਾ, ਜਿਹੜਾ ਤੁਹਾਨੂੰ ਇਹ ਮਾਹੌਲ, ਇਹ ਵੈਪਨ ਅਟਰੈਕਟ ਕਰਦੇ ਆ, ਵੈਪਨ ਅਟਰੈਕਟ ਕਰਦੇ ਆ। ਜਦੋਂ ਤੁਹਾਡੀ ਮੁਲਾਕਾਤਾਂ ਇੱਕ ਦੋ ਹੋ ਜਾਂਦੀਆਂ, ਫੋਨ ਤੇ ਇੱਕ ਅੱਧਾ ਕਿਸੇ ਦਾ ਕੰਮ ਕਰਵਾਤਾ ਜਾਂ ਫੋਨ ਤੇ ਜਦੋਂ, ਕਿਉਂਕਿ ਖਾਸ ਤੌਰ ਤੇ ਜਿਹੜੀ ਇਹਨਾਂ ਦੀ ਫੈਨ ਫੋਲੋਇੰਗ ਹੈ, ਨਵੇਂ ਮੁੰਡੇ ਆ ਜਿਹੜੇ ਗੈਂਗਸਟਰਾਂ ਨੂੰ ਫੋਲੋ ਕਰਦੇ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਦੇ ਸੱਟੇ ਕੀ ਨਿਕਲਦੇ ਆ। ਸ਼ੁਰੂਆਤ ਦੇ ਵਿੱਚ ਤਾਂ ਮੁੰਡੇ ਵੜ ਜਾਂਦੇ, ਪਰ ਉਸ ਤੋਂ ਬਾਅਦ ਫਿਰ ਨਿਕਲਣਾ ਔਖਾ ਹੋ ਜਾਂਦਾ, ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਜਾਂਦੇ ਆ। ਉਵੇਂ ਇਹ ਚਕਾਚੌਂਧ ਆ, ਸ਼ੁਰੂ ਸ਼ੁਰੂ ਦੇ ਵਿੱਚ ਇਹ ਅਟਰੈਕਟ ਕਰਦੀ ਹੈ ਕਿ ਬਾਈ ਹੁਣਾਂ ਦੇ ਨਾਲ ਰਵਾਂਗੇ, ਕੋਈ ਕੰਮ ਪੈ ਗਿਆ ਤਾਂ ਉਹ ਕਰਾ ਲਾਂਗੇ, ਸ਼ੈਲਟਰ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸੇ ਕਰਕੇ ਮੁੰਡੇ ਆ ਤਾਂ ਜਾਂਦੇ ਆ ਨਾਲ, ਪਰ ਆਹ ਦੇਖੋ ਹੁਣ ਆਹ ਦੋ ਮੁੰਡੇ ਮਾਰੇ ਗਏ, ਇਹਨਾਂ ਦਾ ਪਤਾ ਨਹੀਂ ਕੀ ਕਸੂਰ ਸੀਗਾ। ਇਹਨਾਂ ਦਾ ਕਸੂਰ ਇਹ ਸੀ ਕਿ ਨਾਲ ਸੀਗੇ, ਬਸ ਪਿਛਲੀ ਗੱਡੀ ਦੇ ਵਿੱਚ ਜਾ ਰਹੇ ਸੀ, ਇੰਨਾ ਇਹਨਾਂ ਦਾ ਕਸੂਰ ਸੀਗਾ ਜਿੰਨਾ ਕੁ ਮੈਂ ਸਮਝਦਾ।
ਠੀਕ ਹੈ।
ਇਸ ਕਰਕੇ ਇਹਨਾਂ ਦਾ ਵਿਚਾਰਿਆਂ ਦਾ ਦੋਵਾਂ ਦਾ ਮਰਡਰ ਹੋ ਗਿਆ। ਪਰ ਇਹ ਮਾਵਾਂ ਦੇ ਪੁੱਤ ਥੋੜੀ ਮਾਵਾਂ ਨੂੰ ਉੱਥੇ ਆ ਜਾਣੇ ਆ ਆਪਸ ਦੇ ਵਿੱਚ। ਹੋਰ ਜਿਹੜਾ ਕਿਹਾ ਜਾ ਰਿਹਾ ਕਿ ਬਦਲਾ ਲਿਆ ਜਾਊਗਾ, ਹੋਰ ਜੇ ਗੈਂਗਵਾਰ ਹੁੰਦੀ ਹੈ ਤਾਂ ਹੋਰ ਮਾਵਾਂ ਦੇ ਪੁੱਤ ਮਾਰੇ ਜਾਣਗੇ। ਤਾਂ ਕੰਪਰੋ ਤਾਂ ਕਿਸੇ ਮਸਲੇ ਇਸ ਪੂਰੇ ਤੇ ਹੋਣਾ ਨਹੀਂ, ਕਿਉਂਕਿ ਜੱਗੂ ਭਗਵਾਨਪੁਰੀਆ ਦੇ ਅਗੇਂਸਟ ਉਹ ਪੂਰਾ ਦੂਜਾ ਗਰੁੱਪ ਜਿਹੜਾ ਬਾਹਰ ਤੋਂ ਆਪਰੇਟ ਕਰ ਰਿਹਾ ਬੈਠਾ। ਤਾਂ ਇਹ ਹੁਣ ਗੈਂਗਸਟਰ ਵੱਡੇ ਇਹਨਾਂ ਦੇ ਵਿੱਚ ਇਨਵੋਲਵ ਹੋ ਗਏ ਇਸ ਘਟਨਾ ਦੇ ਵਿੱਚ, ਤੇ ਇੱਕ ਵੱਡੀ ਗੈਂਗਵਾਰ ਦਾ ਖਦਸ਼ਾ ਵਾਕਈ ਪ੍ਰਿੰਸ ਬਣ ਗਿਆ ਪੰਜਾਬ ਦੇ ਵਿੱਚ। ਇਹ ਪੁਲਿਸ ਨੂੰ ਵੀ ਪਤਾ ਹੈ, ਪੁਲਿਸ ਵੀ ਇਸ ਪੂਰੇ ਮਸਲੇ ਨੂੰ ਲੈ ਕੇ ਬਹੁਤ ਅਲਰਟ ਹੈ।
ਠੀਕ ਹੈ, ਤਾਂ ਇਸ ਮਸਲੇ ਤੇ ਗੱਲਬਾਤ ਕੀਤੀ ਹੈ। ਹਾਲਾਂਕਿ ਹੁਣ ਜਾਂਚ ਦਾ ਵਿਸ਼ਾ ਹੈ, ਜੋ ਜੋ ਕਨੈਕਸ਼ਨ ਸਾਹਮਣੇ ਆਇਆ ਹੈ, ਸਿਰਫ ਤੇ ਸਿਰਫ 4 ਗ੍ਰਿਫਤਾਰੀਆਂ ਇਸ ਕੇਸ ਦੇ ਵਿੱਚ ਹੋਈਆਂ ਨੇ, ਜਿਨ੍ਹਾਂ ਨੇ ਸ਼ੂਟਰਾਂ ਨੂੰ ਪਨਾਹ ਦਿੱਤੀ, ਹਥਿਆਰ ਮੁਹੱਈਆ ਕਰਵਾ ਕੇ ਦਿੱਤੇ ਔਰ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਗ੍ਰਿਫਤ ਤੋਂ ਬਾਹਰ ਨੇ। ਔਰ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਵੇਗੀ ਤਾਂ ਤਸਵੀਰ ਸਾਫ਼ ਹੋਵੇਗੀ ਕਿ ਉਹਨਾਂ ਨੂੰ ਕਿਹੜੇ ਗਰੁੱਪ ਨੇ ਭੇਜਿਆ, ਕਿ ਉਹ Mehak Pandori ਦੀ ਕੁੱਟਮਾਰ ਕਰਨ ਵਾਲਿਆਂ ਨੂੰ ਹੀ ਮਾਰਨ ਆਏ ਸੀ। ਸਿੱਧਾ ਸਿੱਧਾ ਕਨੈਕਸ਼ਨ ਹਾਲਾਂਕਿ ਜੁੜਦਾ ਨਜ਼ਰ ਆ ਰਿਹਾ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੇਸ ਦੇ ਵਿੱਚ ਹੋਰ ਕੁਝ ਵੱਡਾ ਸਾਹਮਣੇ ਆ ਸਕਦਾ ਹੈ। ਧੰਨਵਾਦ।